ਅੱਜ ਫਰੀਦਕੋਟ ਦੇ ਜ਼ਿਲ੍ਹੇ ਦੇ ਹਠਾੜ ਦੇ ਏਰੀਏ 'ਚ ਆਏ ਹਾਂ। 100 ਪਿੰਡ ਹੈ ਜਿੱਥੇ ਅਸੀਂ ਆਏ ਹਾਂ ਤੇ ਮਸਲਾ ਪਾਣੀ ਦਾ ਬੜਾ ਗੰਭੀਰ ਮਸਲਾ, ਜਿਹੜਾ ਬੁੱਢੇ ਦਰਿਆ ਦੇ ਰਾਹੀਂ ਸਤਲੁਜ ਦੇ ਵਿੱਚ ਜ਼ਹਿਰਾਂ ਮਿਲਾਈਆਂ ਜਾ ਰਹੀਆਂ ਨੇ। ਪਿਛਲੇ 30, 35, 40 ਸਾਲ ਤੋਂ ਸਾਡੇ ਲੋਕਾਂ ਨੂੰ ਮਾਰਿਆ ਜਾ ਰਿਹਾ ਤੇ ਸਭ ਤੋਂ ਜ਼ਿਆਦਾ ਜਿਹੜੇ ਪੀੜਤ ਪਿੰਡ ਨੇ ਜਾਂ ਜ਼ਿਲ੍ਹੇ ਨੇ, ਉਹਨਾਂ 'ਚ ਫਰੀਦਕੋਟ ਇੱਕ ਹੈ। ਇਹ ਥੱਲੇ ਪਾਣੀ ਬਹੁਤ ਮਾੜਾ, 1700-1800 ਫੁੱਟ ਦੇ ਪਾਣੀ ਥੱਲੇ ਮਾੜਾ ਹੀ ਤੁਰਿਆ ਜਾਂਦਾ, 30-35 ਫੁੱਟ ਤੋਂ ਲੈ ਕੇ। ਇਹ ਪਾਣੀ, ਇਹਨਾਂ ਲੋਕਾਂ ਦਾ ਜੀਵਨ ਇਸੇ ਪਾਣੀ ਤੇ ਨਿਰਭਰ ਹੈ, ਨਹਿਰੀ ਤੇ। ਤੇ ਉਹ 'ਚ ਇਹਨਾਂ ਨੇ ਕੈਮੀਕਲ, ਯੂਰੇਨੀਅਮ ਤੇ ਪਤਾ ਨਹੀਂ ਕਿਹੜੇ ਕਿਹੜੇ ਹੋਰ ਹੈਵੀ ਮੈਟਲ, ਕਿੰਨਾ ਹੀ ਕੁਝ ਮਿਲਾਤਾ, ਤੇ ਉਹ ਲੋਕ ਜਾਣਗੇ ਕਿੱਥੇ? ਪਾਣੀ ਬਿਨਾਂ ਤਾਂ ਜੀਵਨ ਨਹੀਂ ਹੈ ਨਾ। ਇਸ ਕਰਕੇ ਇਹ ਲੜਾਈ ਜਿਹੜੀ ਅਸੀਂ ਵਿੱਢੀ ਆ ਵੀ ਬੁੱਢੇ ਦਰਿਆ ਦੇ ਜਿਹੜਾ ਬੁੱਢਾ ਨਾਲਾ ਬਣ ਗਿਆ, ਉਹਦੇ 'ਚ ਜ਼ਹਿਰਾਂ ਪਾਉਣੀਆਂ ਬੰਦ ਕਰੋ। ਸਤਲੁਜ ਆ ਜਦੋਂ ਲੁਧਿਆਣੇ ਤੋਂ ਪਿੱਛੋਂ ਆ, ਸਾਫ਼ ਨਜ਼ਰ ਆਊਗਾ। ਲੁਧਿਆਣੋਂ ਅੱਗੇ ਟੱਪ ਜਾਓ ਤਾਂ ਤੁਹਾਨੂੰ ਕਾਲੇ ਜਿਵੇਂ ਤੇਲ ਵਰਗਾ ਉਹਦਾ ਰੰਗ ਪਾਣੀ ਦਾ ਬਣ ਜਾਂਦਾ। ਉੱਥੇ ਖੜਿਆ ਨਹੀਂ ਜਾਂਦਾ, ਇੰਨਾ ਜ਼ਹਿਰ ਕੋਲੇ ਬੰਦੇ ਨੂੰ ਖੜੇ ਤੋਂ ਚੜ੍ਹਦੀ ਹੈ ਪਾਣੀ ਦੇ। ਤੇ ਉਹ ਪਾਣੀ ਅਸੀਂ ਲਗਾਤਾਰ ਇਹ ਫਰੀਦਕੋਟ, ਫਿਰੋਜ਼ਪੁਰ, ਮੋਗਾ, ਲੁਧਿਆਣਾ, ਅਬੋਹਰ, ਫਾਜ਼ਿਲਕਾ ਦੇ ਲੋਕ ਪੀ ਰਹੇ ਆ ਪਾਣੀ, ਰਾਜਸਥਾਨ ਤੱਕ ਦੇ ਲੋਕ ਪੀ ਰਹੇ ਨੇ। ਮੈਗਸੇਸੇ ਅਵਾਰਡ ਮਿਲਿਆ ਇੱਕ ਰਾਜਸਥਾਨ ਦੇ ਬੰਦੇ ਨੂੰ, ਉਹਨੇ 45 ਸਾਲ ਤੋਂ ਪਾਣੀ ਤੇ ਕੰਮ ਕੀਤਾ। ਉਹਨੇ ਵੀ ਇਹ ਕਹਿਤਾ ਕਿ ਹੁਣ ਰਾਜਸਥਾਨ ਦੇ ਲੋਕ ਵੀ ਪੰਜਾਬ ਦਾ ਪਾਣੀ ਪੀਣੋਂ ਹਟ ਗਏ ਵੀ ਇਹ ਕੈਂਸਰ ਬਣਦਾ।
ਸੁਖਪਾਲ ਖਹਿਰਾ ਕੱਲ੍ਹ ਆਏ ਸੀ, ਉਹਨਾਂ ਨੇ ਵੀ ਇੱਕ ਜਥੇਬੰਦੀ ਬਣਾਈ ਹੈ ਤੇ ਉਹ ਵੀ ਇਹ ਬੁੱਢੇ ਨਾਲੇ ਲੈ ਕੇ ਕਰ ਰਹੇ ਸੀ ਸਲਾਹ ਕਿ ਇਸੇ ਕਰਕੇ ਸਾਰਾ ਪੰਜਾਬ ਇਕੱਠਾ।
ਮੈਂ ਕਹਿੰਦਾ ਸੁਖਪਾਲ ਸਿੰਘ ਖਹਿਰਾ ਕਿਉਂ, ਹਰ ਬੰਦੇ ਨੂੰ ਲੜਨਾ ਚਾਹੀਦਾ ਯਾਰ। ਪੰਜਾਬ ਦਾ ਮੁੱਖ ਮੰਤਰੀ, ਆ ਦੇਖੋ ਨਾ, ਪੰਜਾਬ ਦਾ ਮੁੱਖ ਮੰਤਰੀ ਤੁਹਾਨੂੰ ਮੈਂ ਦਿਖਾਉਣਾ ਵੀ ਇਹ ਇਨਸਾਨ ਕਿਸੇ ਵੇਲੇ ਕੀ ਕਹਿੰਦਾ ਰਿਹਾ ਕਿ ਜੀ ਫੈਕਟਰੀਆਂ ਜਿਹੜੀਆਂ ਉਹ ਜ਼ਹਿਰ ਪਾ ਰਹੀਆਂ ਨੇ ਧਰਤੀ ਹੇਠਾਂ ਤੇ ਇਹਦਾ ਹੱਲ ਕਰੋ ਕੋਈ। ਆਹ ਦੇਖੋ, ਆਹ ਇਹਦਾ ਹੁਣ ਦਾ ਬਿਆਨ ਹੈ।
ਅੱਛਾ, ਠੀਕ ਹੈ। ਇੱਕ ਗੱਲ ਨੂੰ ਯਕੀਨੀ ਬਣਾਇਆ ਜਾਊਗਾ ਕਿ ਦਰਿਆ ਦਾ ਇੱਕ ਵੀ ਤੁਪਕਾ ਦੂਸ਼ਿਤ ਨਹੀਂ ਹੋਵੇਗਾ।
ਇਹ ਮੁੱਖ ਮੰਤਰੀ ਬਣਨ ਤੋਂ ਬਾਅਦ ਦੀ ਸਟੇਟਮੈਂਟ ਹੈ, ਬਿਆਨ ਹੈ ਇਹਦਾ। ਹੁਣ ਇਹਦਾ ਪਹਿਲਾਂ ਦਾ ਸੁਣੋ, ਸੁਣੋ।
ਕੰਟਰੋਲ ਬੋਰਡ ਕੀ ਕਰ ਰਿਹਾ ਜੀ? ਕਿਉਂ ਨਹੀਂ ਛਾਪੇ ਮਾਰਦਾ? ਕਿੰਨੀਆਂ ਫੈਕਟਰੀਆਂ ਨੇ, ਜਿਹੜੀ ਮਰਜ਼ੀ ਫੈਕਟਰੀ ਜਾਓ, ਉਹਨਾਂ ਨੇ ਬੋਰ ਕਰ ਰੱਖੇ ਨੇ ਅੰਦਰ ਗੁਪਤ, ਸਾਰੇ ਪਾਣੀ ਥੱਲੇ ਸੁੱਟੀ ਜਾਂਦੇ ਨੇ। ਜਿੱਦੇ ਛਾਪਾ ਮਾਰਨ ਆਉਂਦੇ ਨੇ, 2 ਦਿਨ ਪਹਿਲਾਂ ਛਾਪੇ ਮਾਰਨ ਵਾਲੇ ਦੱਸ ਦਿੰਦੇ ਨੇ ਕਿ ਅਸੀਂ ਆਵਾਂਗੇ, ਕਾਰਵਾਈ ਠੀਕ ਕਰ ਲਈ।
ਪਿੰਡ ਦਾ ਕੋਈ ਆਮ ਬੰਦਾ, ਉਹਦੀ ਵੀ ਜ਼ਬਾਨ ਹੁੰਦੀ ਹੈ। ਮੁੱਖ ਮੰਤਰੀ ਹੈ ਪੰਜਾਬ ਦਾ, ਐਮਪੀ ਹੁੰਦਾ ਜਦੋਂ ਇਹਨੇ ਬਿਆਨ ਦਿੱਤਾ ਸੀ ਵੀ ਫੈਕਟਰੀਆਂ ਵਾਲੇ ਸਿੱਧਾ ਪਾਣੀ ਥੱਲੇ ਪਾਉਂਦੇ ਆ ਬੋਰ ਕਰਕੇ। ਜਦੋਂ ਮੁੱਖ ਮੰਤਰੀ ਬਣ ਗਿਆ, ਕਹਿੰਦਾ ਇੱਕ ਤੁਪਕਾ ਨਹੀਂ ਪਾਵਾਂਗੇ। ਹੁਣ ਹਜ਼ਾਰਾਂ ਡਾਈਂਗ ਉੱਨ ਰੰਗਣ ਵਾਲੀਆਂ ਫੈਕਟਰੀਆਂ ਪੰਜਾਬ ਨੂੰ ਮਾਰ ਰਹੀਆਂ। ਇਹਨਾਂ ਦੇ ਐਮਐਲਏ ਗੋਗੀ ਵਰਗੇ, ਪੱਪੀ ਵਰਗੇ, ਬੱਗੇ ਵਰਗੇ ਸ਼ਰੇਆਮ ਫੈਕਟਰੀਆਂ ਦੇ ਹੱਕ 'ਚ ਭੁਗਤ ਰਹੇ ਆ ਵੀ ਇਹ ਬੇਕਸੂਰ ਨੇ। ਕਸੂਰਵਾਰ ਲੋਕ ਜਿਹੜੇ ਮਰ ਰਹੇ ਆ। ਸਾਲ ਸਾਲ ਦੇ ਜਵਾਕਾਂ ਦੀਆਂ ਕਿਡਨੀਆਂ ਫੇਲ ਹੋ ਗਈਆਂ, ਸ਼ੂਗਰ ਹੋ ਗਏ, ਕਾਲੇ ਪੀਲੀਏ ਹੋ ਗਏ, ਲੋਕ ਰੋਜ਼ ਮਰਦੇ ਨੇ। ਕੈਂਸਰ ਟ੍ਰੇਨ ਭਰ ਕੇ ਜਾਂਦੀ ਆ ਬਠਿੰਡੋਂ ਬੀਕਾਨੇਰ ਨੂੰ। 30 ਤੱਕ ਜਾਂਦਿਆਂ ਜਾਂਦਿਆਂ 70% ਪੰਜਾਬ ਨੂੰ ਕੈਂਸਰ ਨੇ ਮਾਰ ਦੇਣਾ ਆ ਪਾਣੀ ਕਰਕੇ।
ਜਿਹੜਾ ਕੱਲੀ ਮਾਲਵਾ ਬੈਲਟ ਹੀ ਹੈ, ਜਿਹੜੀਆਂ ਦੋ ਨਹਿਰਾਂ ਲੰਘਦੀਆਂ, ਦੋ ਨਹਿਰਾਂ ਲੰਘਣ ਕਰਕੇ ਜ਼ਿਆਦਾ।
ਨਾ, ਨਾ, ਤੁਸੀਂ ਇਹ ਛੱਡੋ, ਕੱਲੀ ਮਾਲਵਾ ਬੈਲਟ ਨਹੀਂ, ਮੈਂ ਪੂਰੇ ਪੰਜਾਬ ਦੀ ਗੱਲ ਕਰਦਾ।
ਰਾਵੀ ਕੀ ਸਾਡਾ ਸਾਫ਼ ਹੈ? ਕੀ ਬਿਆਸ ਸਾਡਾ ਸਾਫ਼ ਹੈ? ਸਾਡੇ ਜਿੱਥੇ ਜਿੱਥੇ ਫੈਕਟਰੀਆਂ ਲੱਗੀਆਂ, ਧੌਲਾ ਫੈਕਟਰੀ ਲੱਗੀ ਆ ਬਰਨਾਲੇ, ਟਰਾਈਡੈਂਟ ਫੈਕਟਰੀ ਆਪਣੀ, ਰਾਮਾ ਰਿਫਾਈਨਰੀ ਲੱਗੀ ਆ ਬਠਿੰਡੇ, KRBL factory ਆ ਧੂਰੀ, ਉਹ ਵੀ ਤਾਂ ਜ਼ਹਿਰ, ਜਿੰਨਾ ਗੋਬਿੰਦਗੜ੍ਹ ਦਾ ਏਰੀਆ, ਜਿੰਨੀ ਇੰਡਸਟਰੀ ਲੱਗੀ ਆ, ਸਾਰਾ ਧਰਤੀ ਹੇਠਾਂ ਪਾਣੀ ਪਾਈ ਜਾਂਦੇ ਆ। ਸਾਰਾ ਧਰਤੀ ਹੇਠਾਂ ਵੀ ਇਹਨਾਂ ਨੇ, ਤੁਸੀਂ ਦੇਖੋ ਵੀ ਜਿਹੜਾ ਧਰਤੀ ਹੇਠਾਂ ਪਾਣੀ ਪਾਤਾ, ਕੈਮੀਕਲ ਯੂਰੇਨੀਅਮ ਪਾਤਾ, ਉਹ ਪਾਣੀ ਸਾਫ਼ ਕਿਵੇਂ ਹੋਊ?
ਸਰਕਾਰ ਨੇ
ਕਿਸੇ ਵੀ ਤਰੀਕੇ ਨਾਲ ਸਾਫ਼ ਨਹੀਂ ਹੋਣਾ। ਦਰਿਆਵਾਂ ਦਾ ਪਾਣੀ ਲੜ ਘੁਲ ਕੇ ਸਾਫ਼ ਕਰਾ ਲਾਂਗੇ, ਤਾਂ ਥੱਲੇ ਪਾਤਾ ਉਹ ਸਾਫ਼ ਹੀ ਨਹੀਂ ਹੋਣਾ।
ਸਰਕਾਰ ਤਾਂ ਨਹੀਂ, ਜਦੋਂ ਸਾਡੀ ਸਰਕਾਰ
ਬੰਦਾ ਮੁੱਖ ਮੰਤਰੀ ਬਣਾ ਲਿਆ, ਚੁਟਕਲੇ ਸੁਣਾਈ ਜਾਂਦਾ, ਗੱਪ ਸੁਣਾਈ ਜਾਂਦਾ, ਰੋੜ੍ਹੀ ਜਾਂਦਾ ਲੋਕਾਂ ਨੂੰ, ਗੱਲਾਂ ਦਾ ਕੜਾਹ ਬਣਾ ਬਣਾ ਦੇਈ ਜਾਂਦਾ। ਗੁਰਦਿੱਤ ਸੇਖੋਂ, ਕੁਲਤਾਰ ਸੰਧਵਾਂ, ਭਗਵੰਤ ਮਾਨ ਖੜ੍ਹ ਕੇ ਬੁੱਢੇ ਦਰਿਆ ਤੇ ਵੀਡੀਓ ਪਾਉਂਦੇ ਰਹੇ ਆ।
ਨਹੀਂ, ਇਹ ਤਾਂ ਵਿੱਚ ਰੱਖਦੇ ਸੀ ਨਾ, ਆਪਦੀ ਦਰੀ ਵਿੱਚ ਰੱਖਦੇ ਸੀ ਜਦੋਂ ਧਰਨੇ ਲਾ ਕੇ ਬਹਿ ਜਾਂਦੇ ਸੀ।
ਹਾਂ, ਹੁਣ ਕਿੱਥੇ ਨੇ? ਹੁਣ ਮੈਡੀਕਲ ਦਾ ਕੀ ਹਾਲ ਹੈ ਫਰੀਦਕੋਟ ਦਾ? ਕਿਤੇ ਮੈਂ ਵੀ ਆ ਕੇ ਗਿਆ, ਉਲਟਾ ਸਾਡੇ ਤੇ ਤੁਰ ਪਏ ਸੀ ਵੀ ਇਹ ਧੱਕੇ ਨਾਲ ਆਏ ਜੀ, ਵੀਡੀਓ ਬਣਾਈ ਜੀ। ਉੱਥੇ ਏਸੀ ਤੱਕ ਨਹੀਂ ਹੈਗਾ ਮਰੀਜ਼ਾਂ ਕੋਲੇ। ਬੁਰਾ ਹਾਲ ਹੈ ਜਿਨ੍ਹਾਂ ਦੇ ਕੀਮੋ ਲੱਗਦੀ ਹੈ, ਕੈਂਸਰ ਦੇ ਮਰੀਜ਼ ਨੇ।
ਦੇਖੋ
ਸਾਰਾ ਕੋਈ ਡਰਾਮਾ ਸੀ, ਇਹਨਾਂ ਨੇ ਦਾਅ ਲਾਉਣਾ ਸੀ, ਉਹ ਲਾ ਲਿਆ। ਪਰ ਸਾਡੇ ਲੋਕਾਂ ਨੂੰ ਸਮਝਣ ਦੀ ਲੋੜ ਹੈ, ਲੋਕ ਮਰ ਰਹੇ ਆ। ਲੋਕਾਂ ਦੀ ਲਹਿਰ ਨਾਲ ਅਸੀਂ 24 ਅਗਸਤ ਨੂੰ ਵੱਡਾ ਇਕੱਠ ਲੁਧਿਆਣੇ ਕਰਨ ਜਾ ਰਹੇ ਹਾਂ, 15 ਸਤੰਬਰ ਨੂੰ ਬੁੱਢੇ ਦਰਿਆ ਨੂੰ ਬੰਨ੍ਹ ਮਾਰਨ ਜਾ ਰਹੇ ਹਾਂ। ਇਹ ਬੰਨ੍ਹ ਲੋਕਾਂ ਦੀ ਲਹਿਰ ਨਾਲ ਵੱਜਣਾ, ਲੋਕਾਂ ਦੀ ਤਾਕਤ ਨਾਲ ਵੱਜਣਾ। ਲੋਕੋ ਉੱਠ ਖੜੋ, ਤੁਸੀਂ ਘਰਾਂ 'ਚ ਬੈਠੇ ਇਹ ਜ਼ਹਿਰਾਂ ਪੀ ਕੇ ਮਰ ਜਾਓ।
ਇੱਕ ਲਾਸਟ ਸਵਾਲ, ਬਹਿਬਲ ਕਲਾਂ ਗੋਲੀ ਕਾਂਡ ਦੇ ਜਦੋਂ ਮੁੱਖ ਆਰੋਪੀ ਸੀਗੇ ਤੇ ਇਹਨਾਂ ਨੇ ਇਹ ਗੱਲ ਕਹੀ ਸੀਗੀ ਸਾਡੀ
24 ਘੰਟੇ ਐ ਚੁਟਕੀ ਮਾਰਦਾ ਹੁੰਦਾ ਸੀ ਕੇਜਰੀਵਾਲ, 24 ਘੰਟਿਆਂ 'ਚ ਬੇਅਦਬੀਆਂ ਦਾ ਇਨਸਾਫ। ਕੱਲਾ ਬਹਿਬਲ ਗੋਲੀ ਕਾਂਡ ਦਾ ਇਨਸਾਫ ਨਹੀਂ, ਕਿੰਨੇ ਇਨਸਾਫ। ਮੌੜ ਬੰਬ ਬਲਾਸਟ ਹੋਇਆ, ਛੋਟੇ ਛੋਟੇ ਬੱਚੇ, ਪਤਾ ਨਹੀਂ ਕੀ ਉਹ 'ਚ ਕੈਮੀਕਲ ਸੀਗਾ ਉਸ ਬੰਬ ਦੇ ਵਿੱਚ। ਉਹਨਾਂ ਲੋਕਾਂ ਕੋਲੇ ਮੈਂ ਘਰੇ ਜਾ ਕੇ ਉਹਨਾਂ ਦੇ ਦੁੱਖ ਸੁਣਿਆ, ਉਹ ਕਹਿੰਦੇ ਸਾਡੀਆਂ ਬੁੱਕਲਾਂ ਦੇ ਵਿੱਚ ਸਾਡੇ ਜਵਾਕ ਐ ਪਿਘਲ ਗਏ ਬਰਫ਼ ਵਾਂਗੂ, ਪਤਾ ਨਹੀਂ ਕੀ ਕੈਮੀਕਲ ਪਿਆ। ਕਿੰਨੇ 7 ਕੁ 8 ਉੱਥੇ ਜਵਾਕ ਮਰੇ ਸੀਗੇ, ਕਿੰਨੀਆਂ ਸਿੱਟਾਂ ਬਣ ਗਈਆਂ, ਕੀ ਨਿਕਲਣਾ ਸਿੱਟਾਂ ਦਾ, ਕੀ ਰਿਪੋਰਟ ਸਾਹਮਣੇ ਆ ਗਈ। ਆ ਸਿੱਟ ਬਣੀ ਲਾਰੈਂਸ ਬਿਸ਼ਨੋਈ ਵਾਲੀ, ਇਹ ਸਰੇਆਮ ਮੁੱਕਰ ਗਏ ਸੀਗੇ ਮੁੱਖ ਮੰਤਰੀ ਵੀ, ਡੀਜੀਪੀ ਵੀ, ਵੀ ਇਹ ਇੰਟਰਵਿਊ ਪੰਜਾਬ 'ਚ ਹੋਈ ਨਹੀਂ। ਸਿੱਟ ਨੇ ਸਾਫ਼ ਕਰਤਾ ਵੀ ਇਹ ਇੰਟਰਵਿਊ ਖਰੜ ਦੇ ਸੀ ਸਟਾਫ 'ਚ ਹੋਈ ਹੈ। ਹੁਣ ਖਰੜ ਸੀ ਸਟਾਫ ਦਾ ਜਿਹੜਾ ਇੰਚਾਰਜ ਹੈ, ਉੱਥੋਂ ਦਾ ਡੀਐਸਪੀ ਹੈ, ਉੱਥੋਂ ਦੇ ਮੁਲਾਜ਼ਮ ਹੈ, ਕੌਣ ਜ਼ਿੰਮੇਵਾਰ ਹੈ? ਹੁਣ ਜਮਾਂ ਹੀ ਮੂੰਹ ਸਿਉਂਤਾ ਗਿਆ ਪੰਜਾਬ ਦੇ ਮੁੱਖ ਮੰਤਰੀ ਦਾ। ਹੁਣ ਤਾਂ ਸਿੱਟ ਨੇ ਕਹਿਤਾ, ਰਿਪੋਰਟ ਦੇਤੀ ਹਾਈ ਕੋਰਟ 'ਚ ਵੀ ਇਹ ਇੰਟਰਵਿਊ ਸੀ ਸਟਾਫ 'ਚ ਹੋਈ ਹੈ। ਸੀ ਸਟਾਫ ਜਿੱਥੇ ਇੱਕ ਸੂਈ ਨਾਲ ਸਿਰਫ ਬਾਲ ਨਹੀਂ ਲੰਘ ਸਕਦਾ, ਉੱਥੇ ਫੋਨ ਦਿੱਤਾ ਗਿਆ ਬਿਸ਼ਨੋਈ ਵਰਗਿਆਂ ਨੂੰ, ਦਫ਼ਤਰ 'ਚ ਬਿਠਾਇਆ ਗਿਆ, ਉਹਦੀ ਇੰਟਰਵਿਊ ਕਰਾਈ ਜਾਂਦੀ ਹੈ। ਉਹ ਜ਼ਿੰਮੇਵਾਰ ਕੌਣ ਲੋਕ ਨੇ? ਕਿਉਂ ਸਾਹਮਣੇ ਨਹੀਂ ਆ ਰਹੇ ਹੁਣ? ਇਹ ਤਾਂ ਬਹੁਤ ਵੱਡੀਆਂ ਪਾਰਦਰਸ਼ਤਾ ਦੀਆਂ ਗੱਲਾਂ ਕਰਦਾ ਹੁੰਦਾ ਸੀ ਮੁੱਖ ਮੰਤਰੀ ਕਿ ਮੈਂ ਬੜਾ ਇਮਾਨਦਾਰ ਆ, ਮੈਂ ਰੁਪਈਆ ਜ਼ਹਿਰ ਦਾ, ਮੈਂ ਜ਼ਹਿਰ ਖਾਊਂ ਜੇ ਰੁਪਈਆ ਖਾਊਂਗਾ, ਨਾ ਖਾਵਾਂ ਨਾ ਖਾਣ ਦੇਵਾਂ। ਆਹ ਕੀ ਕੁਛ ਹੋ ਰਿਹਾ ਪੰਜਾਬ 'ਚ?